ਇਹ ਡਾਊਟ ਹੁੰਦਾ ਵੀ ਇੱਥੇ ਮਾਲ ਉਤਰ ਸਕਦਾ ਹੈ ਕਿ ਨਹੀਂ, ਵੀ ਮਾਲ ਪੰਜਾਬ 'ਚ ਜਾਊਗਾ, ਦਿੜਬੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਵੀ ਇੱਥੇ ਹੀ ਉਤਰਨਾ ਹੋਵੇ। ਜਦੋਂ ਤੁਸੀਂ ਉਹਨੂੰ ਵੇਚੋਗੇ ਤਾਂ ਤੁਹਾਨੂੰ ਉਹ ਦੂਜੇ ਟੈਕਸ ਨੂੰ ਸਰਕਾਰ ਨੂੰ, ਪਰ ਉਹ ਜਿਹੜਾ ਤੁਸੀਂ ਆਈਸੀਸੀ ਕੰਪਨੀ ਦੇ ਡਿਪਾਰਟਮੈਂਟ ਖੜਾ ਹੋਵੇ।
ਤੁਹਾਡਾ
ਮੇਰਾ ਜੀ ਸੋਨੀਆ ਗੁਪਤਾ, ਸਟੇਟ ਟੈਕਸ ਆਫੀਸਰ ਸੰਗਰੂਰ ਤੋਂ।
ਮੈਡਮ, ਜੋ ਅੱਜ ਜੀਐਸਟੀ ਸੰਬੰਧੀ ਮੀਟਿੰਗ ਰੱਖੀ, ਕਿਸ ਵਿਸ਼ੇ ਤੇ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜੀ ਮੇਨਲੀ ਅਸੀਂ ਇਸ ਵਿਸ਼ੇ ਤੇ ਰੱਖੀ ਹੈ ਕਿ ਜਿਹੜੇ ਅਨਰਜਿਸਟਰਡ ਡੀਲਰਸ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਨ ਆਏ ਹਾਂ, ਇੱਕ ਰਿਕੁਐਸਟ ਕਰਨ ਆਇਆ ਹੋਇਆ ਜੀ ਡਿਪਾਰਟਮੈਂਟ ਰੂਬਰੂ ਹੋਣ ਲਈ ਵੀ ਰਜਿਸਟ੍ਰੇਸ਼ਨ ਲਓ। ਰਜਿਸਟ੍ਰੇਸ਼ਨ ਲਓਗੇ ਸਰ, ਸਰਕਾਰ ਦੀਆਂ ਸਹੂਲਤਾਂ ਵੀ ਮਿਲਣਗੀਆਂ, ਇਕਨੋਮੀ ਗਰੋ ਹੋਏਗੀ ਤੇ ਜਿਹੜਾ ਬਣਦਾ ਟੈਕਸ ਹੈ ਸਰ, ਉਹ ਪੇ ਕੀਤਾ ਜਾਵੇ। ਠੀਕ ਹੈ ਜੀ, ਬਸ ਮੇਨਲੀ ਅੱਜ ਸਰ ਅੱਜ ਦੀ ਮੀਟਿੰਗ ਇਸੇ ਚੀਜ਼ ਤੇ ਸੀਗੀ ਵੀ ਆਪਣੇ ਜਿਹੜੇ ਲੋਕ ਲਾਇਬਲ ਹੈਗੇ ਨੇ ਰਜਿਸਟ੍ਰੇਸ਼ਨ ਲਈ, ਉਹ ਰਜਿਸਟ੍ਰੇਸ਼ਨ ਆਪਣੀਆਂ ਜ਼ਰੂਰ ਲਓ ਜੀਐਸਟੀ ਦੀਆਂ।
ਜੀ, ਇਹ ਜਿਹੜੀ ਜੀਐਸਟੀ ਵੱਲੋਂ ਮੈਡਮ ਸੋਨੀਆ ਜੀ ਆਏ ਨੇ ਸਾਡੇ ਦਰਬੇ, ਸਾਰੇ ਵਪਾਰ ਮੰਡਲ ਨਾਲ ਮੀਟਿੰਗ ਹੋਈ ਹੈ। ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਮਹਿਕਮੇ ਵੱਲੋਂ ਵੀ ਇੱਕ ਹਦਾਇਤਾਂ ਨੇ ਵੀ ਸਾਰੇ ਵਪਾਰੀਆਂ ਨੂੰ ਵੱਧ ਤੋਂ ਵੱਧ ਜੀਐਸਟੀ ਨੰਬਰ ਲੈਣਾ ਚਾਹੀਦਾ ਹੈ, ਸਾਫ਼ ਸੁਥਰਾ ਬਿਜ਼ਨਸ ਕਰਨਾ ਚਾਹੀਦਾ ਹੈ। ਜੇ ਆਪਾਂ ਚੰਗਾ ਸਾਫ਼ ਸੁਥਰਾ ਬਿਜ਼ਨਸ ਕਰਾਂਗੇ, ਗੌਰਮੈਂਟ ਕੋਲ ਚੰਗੀ ਇਨਕਮ ਆਊਗੀ, ਤਾਂ ਉਹਦੇ ਆਪਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ। ਇਹ ਮੈਡਮ ਵੱਲੋਂ ਬੇਨਤੀ ਹੈ ਤੇ ਸਾਡੇ ਵਪਾਰ ਮੰਡਲ ਵੱਲੋਂ ਵੀ ਮੈਡਮ ਨੂੰ ਕੁਝ ਬੇਨਤੀਆਂ ਕੀਤੀਆਂ ਨੇ, ਜਿਵੇਂ ਵੀ ਕਿਸੇ ਵੀ ਦੁਕਾਨ ਦਾ ਕੋਈ ਅੱਗ ਨਾਲ ਨੁਕਸਾਨ ਹੋ ਜਾਂਦਾ ਜਾਂ ਕੋਈ ਚੋਰੀ ਨਾਲ ਨੁਕਸਾਨ ਹੋ ਜਾਂਦਾ ਹੈ, ਵੀ ਉਹਦੀ ਪੂਰਤੀ ਵਾਸਤੇ ਜਾਂ ਕੋਈ ਮੈਡੀਕਲ ਕੋਈ ਪ੍ਰੋਬਲਮ ਆ ਜਾਂਦੀ ਹੈ, ਵੀ ਸਾਨੂੰ ਵਪਾਰੀਆਂ ਨੂੰ ਵੀ ਕੁਝ ਸਹੂਲਤਾਂ ਦਿੱਤੀਆਂ ਜਾਣ, ਤਾਂ ਮੈਡਮ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੇ ਇਹਨਾਂ ਨੂੰ ਲਿਖਤੀ ਤੌਰ ਤੇ ਅਸੀਂ ਮੈਮੋਰੰਡਮ ਦੇ ਰਹੇ ਹਾਂ। ਤਾਂ ਮੈਡਮ ਕਹਿੰਦੀ ਵੀ ਅਸੀਂ ਆਪਣੇ ਡਿਪਾਰਟਮੈਂਟ ਕੋਲੇ ਇਹ ਜਲਦੀ ਤੋਂ ਜਲਦੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹਨੂੰ ਪੂਰਾ ਕਰਵਾਵਾਂਗੇ।
ਵਪਾਰੀ ਵਰਗ ਵੱਲੋਂ ਕਿਸ ਤਰ੍ਹਾਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਵਪਾਰੀ ਵੱਲੋਂ ਵਧੀਆ ਸਹਿਯੋਗ ਹੈ ਜੀ। ਤਕਰੀਬਨ 50 ਤੋਂ ਵੱਧ ਵਪਾਰੀ ਆਏ ਹੋਏ ਸੀ, ਸਾਰੇ ਯੂਨੀਅਨ ਦੇ ਵੱਲੋਂ ਆਏ ਹੋਏ ਸੀਗੇ, ਕਰਿਆਨਾ ਵੱਲੋਂ, ਕੱਪੜਿਆਂ ਵੱਲੋਂ, ਹਾਰਡਵੇਅਰ ਵੱਲੋਂ, ਬਿਜਲੀ ਵੱਲੋਂ, ਮੈਡੀਸਨ ਵੱਲੋਂ, ਸਾਰੇ ਵਪਾਰੀ ਆਏ ਹੋਏ ਨੇ ਕਿ ਪੂਰਾ ਵਧੀਆ ਸਹਿਯੋਗ ਹੋਇਆ।
ਕੀ ਭਰੋਸਾ ਦਵਾਇਆ ਮੈਡਮ ਨੂੰ?
ਮੈਡਮ ਨੂੰ ਪੂਰਾ ਭਰੋਸਾ ਦਵਾਇਆ ਕਿ ਅਸੀਂ ਦੁਬਾਰਾ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨਾਂ ਕਰਵਾਵਾਂਗੇ, ਜਿੰਨੀਆਂ ਵੀ ਹੋ ਸਕਦੀਆਂ, ਜੋ ਵੀ ਜਾਇਜ਼ ਦੁਕਾਨਦਾਰ ਨੇ ਉਹ ਆਪਣੇ ਆਪ ਰਜਿਸਟ੍ਰੇਸ਼ਨ ਕਰਵਾਉਣ।